ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਮੈਂ ਨਾ ਇੱਕ ਗੱਲ ਕਰਨੀ ਹੈ ਭਗਵੰਤ ਮਾਨ ਜੀ ਦੀ। ਕੱਲ੍ਹ ਆਪਣੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੀ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਚੱਲ ਰਹੀ ਸੀ। ਉਹ ਪ੍ਰੈਸ ਕਾਨਫਰੰਸ ਉਹ ਕਾਹਦੇ ਤੇ ਕਰ ਰਹੇ ਨੇ? ਜਿਹੜਾ ਸੁਖਬੀਰ ਬਾਦਲ ਦਾ ਸੁੱਖ ਵਿਲਾ ਹੋਟਲ ਹੈ, ਵੀ ਉਹਦੇ 'ਚ ਢਿਮਕੇ ਦਾ ਇੰਨਾ ਸ਼ੇਅਰ ਆ, ਫਲਾਨੇ ਦਾ ਆਹ ਸ਼ੇਅਰ ਆ, ਫਲਾਨੇ ਦਾ ਉਹ ਸ਼ੇਅਰ ਆ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਪੰਜਾਬ ਦੇ ਇਹ ਮੁੱਦੇ ਨੇ ਕੋਈ? ਸੁਖਬੀਰ ਬਾਦਲ ਦਾ ਸੁੱਖ ਵਿਲਾ, ਇਹ ਕੋਈ ਪੰਜਾਬ ਦਾ ਮੁੱਦਾ ਗਾ? ਤੁਸੀਂ ਹਾਲੇ ਵੀ ਤੁਸੀਂ ਜਿਹੜੇ ਕਮੇਡੀਅਨ ਵਾਲੀ ਜਿਹੜੀ ਹਰਕਤਾਂ ਨੇ, ਉਹੀ ਤੁਸੀਂ ਕਰੀ ਜਾਂਦੇ ਹੋਗੇ। ਦੱਸੋ, ਸੁਖਬੀਰ ਬਾਦਲ ਤਾਂ ਪੂੰਝ ਕੇ ਬਹਾਤਾ ਲੋਕਾਂ ਨੇ। ਸੁਖਬੀਰ ਬਾਦਲ ਤਾਂ ਕਿਹੜੇ ਵੇਲੇ ਦਾ ਖੂੰਜੇ ਲਾ ਕੇ ਬਹਾਇਆ? ਉਹ ਤਾਂ ਆਪਦੀ ਸੀਟ ਵੀ ਹਾਰ ਗਿਆ, ਆਪਦੇ ਬਾਪੂ ਦੀ ਸੀਟ ਵੀ ਹਾਰ ਗਿਆ, ਆਪਦੇ ਘਰ ਵਾਲੀ ਦੀ ਸੀਟ ਵੀ ਹਾਰ ਗਿਆ। ਉਹ ਤਾਂ ਸਾਰੇ ਆਪਦਾ ਕੋੜਮਾਂ ਦੀ ਜਿਹੜਾ ਉਹ ਤਾਂ ਸਾਰਾ ਹਾਰ ਗਿਆ। ਇਹ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ ਪੰਜਾਬ ਦਾ। ਪੰਜਾਬ ਦੇ ਮੁੱਦੇ ਕੀ ਨੇ? ਤੁਸੀਂ ਲੋਕਾਂ ਦੇ ਹਾਲਾਤ ਦੇਖੋ, ਪੰਜਾਬ ਦੇ ਪਾਣੀਆਂ ਦੇ ਹਾਲਾਤ ਦੇਖੋ, ਪੰਜਾਬ ਦੇ ਪਾਣੀ ਕਿੱਥੇ ਚਲੇ ਗਏ। ਪੰਜਾਬ ਸਾਰਾ ਡਾਰਕ ਜ਼ੋਨ ਚ ਆਉਣ ਵਾਲਾ ਹੋ ਗਿਆ। ਪਾਣੀ ਪੰਜਾਬ ਦਾ ਖਤਮ ਹੋ ਗਿਆ। ਪਾਣੀ ਲੁੱਟ-ਲੁੱਟ ਕੇ ਪੰਜਾਬ ਦਾ ਪਾਣੀ ਹੈਗਾ ਜਿਹੜਾ ਉਹ ਦਿੱਲੀ, ਹਰਿਆਣੇ ਨੂੰ, ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਤੁਸੀਂ ਇਹ ਮੁੱਦਿਆਂ ਤੇ ਕੋਈ ਗੱਲ ਕਰੋ। ਇਹ ਕੋਈ ਮੁੱਦਾ ਗਾ ਸੁਖਬੀਰ ਬਾਦਲ ਦਾ ਸੁੱਖ ਵੇਲਾ? ਤੁਸੀਂ ਸੁਖਬੀਰ ਬਾਦਲ ਦਾ ਮੰਨ ਲਓ, ਸੁਖਬੀਰ ਬਾਦਲ ਦਾ ਸੁੱਖ ਵੇਲਾ ਗਾ ਜਿਹੜਾ, ਉਹ ਗਲਤ ਹੈ, ਉਹ ਠੀਕ ਨਹੀਂ ਹੈਗਾ, ਫਿਰ ਤੁਸੀਂ ਉਹ 'ਤੇ ਕਾਰਵਾਈ ਕਰੋ। ਪ੍ਰੈਸ ਕਾਨਫਰੰਸਾਂ ਕਰਨ ਦੇ ਕੀ ਮਤਲਬ ਹੋਇਆ? ਤੁਸੀਂ ਉਹਨਾਂ ਦੀਆਂ ਫਰਦਾਂ ਕੱਢ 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 ਲਿਆਉਣੇ ਹੋ। ਉਹਨਾਂ ਦੀਆਂ ਫਰਦਾਂ ਕਢਾਉਣ ਦਾ ਤੁਹਾਡੇ ਕੋਲ ਟਾਈਮ ਹੈ, ਕਿਸਾਨਾਂ ਦੀ ਗੱਲ ਸੁਣਨ ਦਾ ਤੁਹਾਡੇ ਕੋਲ ਟਾਈਮ ਹੈ ਨਹੀਂ। ਕਿਸਾਨ ਕਿੱਥੇ ਬੈਠਾ? ਕਿਸਾਨ ਰੁਲ ਰਿਹਾ ਗਾ ਉੱਥੇ ਸੜਕਾਂ ਦੇ ਉੱਤੇ, ਕਿਸਾਨ ਦੇ ਉੱਤੇ ਗੋਲੀਬਾਰੀ ਹੋ ਰਹੀ ਆ। ਹਾਈ ਕੋਰਟ ਨੇ ਝਾੜ ਪਾਈ ਆ ਗਈ ਵੀ ਤੁਸੀਂ ਇਹ ਟੈਰੋਰਿਸਟ ਸਟੇਟ ਆ, ਤੁਸੀਂ ਇਹਦੇ ਤੇ ਗੋਲੀਆਂ ਚਲਾ ਰਹੇ ਹੋਗੇ। ਤੁਸੀਂ ਮੁੱਦੇ ਚੱਕੀ ਬੈਠੇ ਹੋ ਸੁਖਬੀਰ ਬਾਦਲ ਦਾ ਸੁੱਖ ਵੇਲਾ। ਦੱਸੋ, ਇਹ ਕੋਈ ਮੁੱਦਾ ਗਾ? ਉਧਰ ਅੰਮ੍ਰਿਤਪਾਲ ਸਿੰਘ ਹੋਰੀਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਤੜਫ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਮਾਵਾਂ ਨੇ ਉਹ ਅੰਮ੍ਰਿਤਸਰ ਤੜਫ ਰਹੀਆਂ ਨੇ। ਉੱਥੋਂ ਦਲਜੀਤ ਕਲਸੀ ਦੀ ਆਡੀਓ ਵਾਇਰਲ ਹੋਈ ਆ। ਦਲਜੀਤ ਕਲਸੀ ਕਹਿੰਦਾ ਅਸੀਂ ਜੇਲ੍ਹ ਸੁਪਰਡੈਂਟ ਨੂੰ ਮਿਲੇ ਸੀ, ਜੇਲ੍ਹ ਸੁਪਰਡੈਂਟ ਨੇ ਇਹ ਗੱਲ ਕਹੀ ਆ ਵੀ ਜਿਹੜੀ ਆਈਜੀ ਮੈਡਮ ਆ, ਜਿਹੜੀ ਸਾਡੀ ਆਈਜੀ ਆ ਗਈ ਜੇਲ੍ਹ ਦੀ ਅਸਾਮ ਦੀ, ਉਹਨੇ ਲਿਖ ਲਿਖ ਕੇ ਚਿੱਠੀਆਂ ਪਾਈਆਂ ਨੇਗੀਆਂ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਨੇ ਕੋਈ ਵੀ ਜਵਾਬ ਮੂਹਰਿਓਂ ਮੋੜ ਕੇ ਦਿੱਤਾ ਨਹੀਂਗਾ ਹੈਗਾ। ਦੱਸੋ, ਉਹਨੇ ਇਹ ਕਿਹਾ ਵੀ ਕਿਸੇ ਵੇਲੇ ਕੁਝ ਵੀ ਹੋ ਸਕਦਾ, ਵੀ ਕਿਸੇ ਵੇਲੇ ਕੁਝ ਵੀ ਹੋ ਸਕਦਾ, ਵੀ ਆਈਜੀ ਮੈਡਮ ਲਿਖ ਕੇ ਚਿੱਠੀਆਂ ਪਾਉਂਦੀ ਆ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਮੁੰਡਿਆਂ ਦੇ ਹਾਲਾਤ ਇੰਨੇ ਮਾੜੇ ਨੇ ਵੀ ਕਿਸੇ ਵੇਲੇ ਕੁਝ ਵੀ ਹੋ ਸਕਦਾ ਗਾ। ਤੁਸੀਂ ਇਸ ਕਰਕੇ ਪੰਜਾਬ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਗਾ। ਪਰ ਉਹ ਕਹਿੰਦੇ ਵੀ ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਕੋਈ ਜਵਾਬ ਹੀ ਨਹੀਂ ਆਇਆ। ਉਹਨਾਂ ਦੀਆਂ ਮਾਵਾਂ ਨੇਗੀਆਂ ਜਿਹੜੀਆਂ, ਉਹ ਜਿਹੜੇ ਮੁੰਡੇ 10 ਮੁੰਡੇ ਉੱਥੇ ਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੀਆਂ ਮਾਵਾਂ ਅੰਮ੍ਰਿਤਸਰ ਬੈਠੀਆਂ ਨੇ ਭੁੱਖ ਹੜਤਾਲ ਤੇ, ਉਹ ਬੈਠੀਆਂ ਤੜਫ ਰਹੀਆਂ ਨੇ। ਤੁਸੀਂ ਉਹਨਾਂ ਦੀ ਸੁਣਵਾਈ ਕਰੋ, ਉਹਦੇ ਤੇ ਕੋਈ ਪ੍ਰੈਸ ਕਾਨਫਰੰਸ ਕਰੋ, ਪੰਜਾਬ ਦੇ ਮੁੱਦਿਆਂ ਤੇ ਪ੍ਰੈਸ ਕਾਨਫਰੰਸ ਕਰੋ। ਆਹ ਕੀ ਜਿਹੜਾ ਕਮੇਡੀਅਨ ਵਾਲਾ ਕੰਮ ਆ, ਤੁਸੀਂ ਹੁਣ ਹਾਲੇ ਵੀ ਕਮੇਡੀਅਨ ਵਾਲਾ ਕੰਮ ਚਲਾਈ ਜਾਂਦੇ ਹੋ। ਕਮੇਡੀ ਚੱਲਦੀ ਆ, ਕਮੇਡੀ ਨਾਲ ਸਰਕਾਰ ਚੱਲੂਗੀ? ਹੁਣ ਹਰ ਇੱਕ ਜਗ੍ਹਾ ਜਿੱਥੇ ਕੋਈ ਤੁਹਾਡੀ ਇੰਟਰਵਿਊ ਹੁੰਦੀ ਆ, ਉਹੀ ਚਾਰ ਪੰਜ ਗੱਲਾਂ ਨੇਗੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਹਰੇਕ 'ਚ ਬੋਲ ਦਿੰਦੇ ਹੋਗੇ। ਤੁਸੀਂ ਉਹ ਮੁੰਡਿਆਂ ਦੀ ਸੁਣੋ, ਉਹ ਮੁੰਡੇ ਤੁਸੀਂ, ਉਹ ਪੰਜਾਬ ਸਰਕਾਰ ਨੇ ਹੀ ਐਨਐਸਏ ਲਾ ਕੇ ਉੱਥੇ ਸਿੱਟੇ ਹੋਏ ਨੇ, ਜਿੱਥੇ ਉਹਨਾਂ ਦੇ ਅੱਜ ਹਾਲਾਤ ਇੰਨੇ ਮਾੜੇ ਨੇ ਵੀ ਉਹਨਾਂ ਨੂੰ ਆਡੀਓ ਵਾਇਰਲ ਕਰਨੀ ਪਈ ਵੀ ਸਾਡੇ ਨਾਲ ਇੱਥੇ ਕਦੇ ਕੁਝ ਵੀ ਹੋ ਸਕਦਾ। ਆਈਜੀ, ਡਿਪਟੀ ਜੇਲ੍ਹ ਸੁਪਰਡੈਂਟ ਤੇ ਆਈਜੀ ਜੇਲ੍ਹ ਇਹ ਗੱਲ ਕਹਿ ਰਹੇ ਨੇ ਵੀ ਕਦੇ ਵੀ ਕੁਝ ਵੀ ਹੋ ਸਕਦਾ। ਤੁਸੀਂ ਦੇਖੋ ਕੀ ਹਾਲਾਤ ਨੇ ਉੱਥੇ ਅੰਮ੍ਰਿਤਪਾਲ ਹੋਰਾਂ ਦੇ। ਤੁਸੀਂ ਹੋਰ ਪੰਜਾਬ ਦੇ ਮੁੰਡੇ, ਹੁਣ ਹਰਿਆਣਾ ਸਰਕਾਰ ਗੋਲੀ ਚਲਾ ਰਹੀ ਹੈਗੀ, ਲਗਾਤਾਰ ਗੋਲਾਬਾਰੀ ਹੋ ਰਹੀ ਆ, ਲਗਾਤਾਰ ਬੰਬਾਰੀ ਹੋ ਰਹੀ ਹੈਗੀ। ਹੁਣ ਉੱਥੇ ਆਪਣੇ ਸ਼ੁਭਕਰਨ ਦੀ ਮੌਤ ਹੋ ਗਈ, ਬਿਲਕੁਲ ਗੋਲੀ ਲੱਗਣ ਨਾਲ ਮੌਤ ਹੋਈ ਆ। 6 ਦਿਨ ਲੰਘ ਗਏ, 6 ਤੋਂ 8 ਦਿਨ ਲੰਘ ਗਏ, ਉਹਦੀ FIR, zero FIR ਦਰਜ ਕਰਨ ਖਾਤਰ 8 ਦਿਨਾਂ ਦਾ ਵਕਤ ਪੈ ਗਿਆ ਵਿੱਚ। 8 ਦਿਨਾਂ ਦੇ ਵਿੱਚ FIR ਹੋਈ ਆ। ਇੰਨੀ ਡਿਲੇ FIR ਦਾ ਕੋਈ ਫਾਇਦਾ ਹੁੰਦਾ ਕਰਨ ਦਾ? ਡਿਲੇ FIR ਦਾ ਇੱਕ ਬਕਾਇਦਾ ਤੌਰ ਤੇ ਵੱਡਾ ਮੁੱਦਾ ਹੈਗਾ ਵੀ ਭਾਈ FIR delay ਕਿਉਂ ਹੋਈ, ਵੀ ਇਹਦਾ ਮਤਲਬ ਤੁਸੀਂ ਕਿਸੇ ਦੇ ਪ੍ਰਭਾਵ 'ਚ ਆ ਕੇ FIR ਕੀਤੀ ਹੈ, ਇਹਦਾ ਮਤਲਬ ਡਿਲੇ FIR ਦਾ ਇਹ ਹੋ ਜਾਂਦਾ ਗਾ। ਫਿਰ ਇੰਨੀ ਲੇਟ FIR ਕਰਨ ਦਾ ਕੀ ਮਤਲਬ ਆ? ਇੰਨੀ ਲੇਟ ਤੁਸੀਂ FIR ਕੀਤੀ ਜਿਹਦਾ ਹੁਣ ਕੋਈ ਮਤਲਬ ਹੀ ਨਹੀਂ ਗਾ ਰਹਿ ਗਿਆ। ਹੁਣ ਤੁਸੀਂ ਦੱਸੋ, ਤੁਸੀਂ ਮੁੱਦੇ ਤਾਂ ਇਹ ਨੇਗੇ ਪੰਜਾਬ ਦੇ, ਕਿਸਾਨਾਂ ਦੇ ਮੁੱਦੇ ਨੇ, ਤੁਸੀਂ ਮਜ਼ਦੂਰਾਂ ਦੇ ਮੁੱਦੇ ਨੇ, ਤੁਸੀਂ ਆਪਣੇ ਅੰਮ੍ਰਿਤਪਾਲ ਹੋਣੀ ਜੇਲ੍ਹ 'ਚ ਬੈਠੇ ਨੇ, ਉਹਨਾਂ ਦੇ ਮੁੱਦੇ ਨੇ, ਹੋਰ ਕਿੰਨੇ ਮੁੱਦੇ ਨੇ ਜਿੰਨੇ ਤੁਸੀਂ ਮੁੱਦਿਆਂ ਤੇ ਗੱਲ ਕਰ ਸਕਦੇ ਹੋ? ਤੁਸੀਂ ਇਹ ਮੁੱਦਿਆਂ ਤੇ ਗੱਲ ਕਰੋ। ਹੁਣ ਪਿਰਤਪਾਲ ਵਾਲਾ ਮੁੱਦਾ ਹੈਗਾ, ਦੇਖੋ ਪਿਰਤਪਾਲ ਤੇ ਕਿੰਨੀ ਕੁੱਟ ਪਈ ਹੋਈ ਹੈਗੀ, ਉਹ ਆਪਾਂ ਨੂੰ ਪਤਾ ਹੈਗਾ ਵੀ ਉੱਥੇ ਜਿਹੜੇ ਹਰਿਆਣੇ ਦੇ ਵਿੱਚ ਜਿਹੜੇ ਗੁੰਡਾ ਅਨਸਰ ਨੇ, ਗੁੰਡਾ ਅਨਸਰਾਂ ਨੇ ਆ ਕੇ ਪਿਰਤਪਾਲ ਨੂੰ ਕੁੱਟਿਆ ਹੈਗਾ ਜਿਹੜੇ ਕਿ। ਤੇ ਉੱਥੇ ਤੁਸੀਂ ਪਿਰਤਪਾਲ ਵਾਲੀ FIR ਨਹੀਂ ਹੋਈ ਕਿਤੇ ਵੀ, ਪਿਰਤਪਾਲ ਵਾਲੀ FIR ਜਾ ਕੇ ਉੱਥੇ ਮਤਲਬ ਵੀ ਕੋਈ ਵੀ FIR ਨਹੀਂ ਕੀਤੀ ਗਈ। ਤੇ ਉਹਦੇ ਤੇ ਜਿਹੜੇ ਬੰਦਿਆਂ ਨੇ ਉਹਨੂੰ ਕੁੱਟਿਆ ਪਿਰਤਪਾਲ ਨੂੰ, ਕੀ ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਜਿਹੜੀ ਹਰਿਆਣਾ ਸਰਕਾਰ ਆ ਤੁਹਾਡੇ ਹੱਦ ਦੇ ਵਿੱਚ, ਤੁਹਾਡੀ ਹੱਦ ਆ ਗਈ ਜਿਹੜੀ, ਤੁਹਾਡੀ ਹੱਦ ਦੇ ਵਿੱਚ ਹਰਿਆਣਾ ਸਰਕਾਰ ਬੈਰੀਗੇਟ ਲਾਈ ਬੈਠੀ ਆ, ਤੁਸੀਂ ਉਹਦੇ ਤੇ ਬੋਲੋ ਕੋਈ, ਉਹਦੇ ਤੇ ਪ੍ਰੈਸ ਕਾਨਫਰੰਸ ਕਰੋ। ਇਹ ਕੀ ਪ੍ਰੈਸ ਕਾਨਫਰੰਸ? ਸੁਖਬੀਰ ਬਾਦਲ ਦਾ ਸੁੱਖ ਵੇਲੇ ਦਾ ਮੰਨ ਲਓ ਵੀ ਸੁਖਬੀਰ ਬਾਦਲ ਦੇ ਸੁੱਖ ਵੇਲੇ ਦਾ ਕੋਈ ਮੁੱਦਾ ਪੰਜਾਬ ਦਾ ਹੈਗਾ ਗਾ, ਤਾਂ ਤੁਸੀਂ ਸੁਖਬੀਰ ਬਾਦਲ ਤੇ ਕਾਰਵਾਈ ਕਰੋ। ਤੁਸੀਂ ਮੁੱਖ ਮੰਤਰੀ ਹੋ, ਹੁਣ ਕੋਈ ਮਾੜੀ ਮੋਟੀ ਗੱਲ ਥੋੜ੍ਹਾ ਆ, ਤੁਸੀਂ ਮੁੱਖ ਮੰਤਰੀ ਹੋ। ਸੁਖਬੀਰ ਬਾਦਲ ਦਾ ਸੁੱਖ ਵੇਲਾ ਗਲਤ ਹੈ ਤਾਂ ਉਹਦੇ ਤੇ ਕਾਰਵਾਈ ਕਰੋ। ਨਾਲੇ ਸੁਖਬੀਰ ਬਾਦਲ ਦੇ ਸੁੱਖ ਵੇਲੇ ਤੋਂ ਟੰਡੀਆਂ ਲੈਣੀਆਂ ਨੇ ਕਿਸੇ ਨੇ, ਅਸੀਂ ਕੀ ਲੈਣਾ ਗਾ? ਸੁਖਬੀਰ ਬਾਦਲ ਦਾ ਸੁੱਖ ਵੇਲਾ ਹੋਵੇ ਪਿਆ ਹੋਵੇ, ਉਹਦਾ ਕੀ ਮਤਲਬ ਹੈ? ਤੁਸੀਂ ਜਿਹੜੀ ਪੰਜਾਬ ਦੇ ਮੁੱਦੇ ਨੇ, ਤੁਸੀਂ ਦੇਖੋ ਕਿੱਡੇ ਕਿੱਡੇ ਮੁੱਦੇ ਨੇਗੇ ਪੰਜਾਬ ਦੇ। ਕੱਲ੍ਹ ਉਹ ਕੁੜੀਆਂ ਵਿਚਾਰੀਆਂ, ਉਹਨਾਂ ਦਾ ਭਾਈ ਸ਼ੁਭਕਰਨ, ਉਹਨਾਂ ਨੇ ਕਿਸ ਹਿਸਾਬ ਨਾਲ ਉਹਨਾਂ ਨੇ ਸੰਸਕਾਰ ਕੀਤਾ ਕੱਲ੍ਹ। ਤੁਸੀਂ ਸੋਚ ਕੇ ਤਾਂ ਦੇਖੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਗਾ। ਪਾਣੀਆਂ ਦਾ ਮੁੱਦਾ ਕਿੱਥੇ ਚਲਿਆ ਗਿਆ? ਜਿਹੜਾ ਪਾਣੀ ਡਾਰਕ ਜ਼ੋਨ 'ਚ ਥੱਲੇ ਚਲਿਆ ਗਿਆ ਤੇ ਨਹਿਰਾਂ ਦਾ ਪਾਣੀ ਸਾਰਾ, ਡੈਮਾਂ ਦਾ ਪਾਣੀ ਹੈਗਾ ਜਿਹੜਾ ਉਹ ਲੁੱਟ ਕੇ ਲੈ ਗਈਆਂ। ਪੰਜਾਬ ਦੇ ਮੁੱਦੇ ਨੂੰ ਤੁਸੀਂ ਪ੍ਰੈਸ ਕਾਨਫਰੰਸ ਕਰੋ ਇਸ ਗੱਲ ਤੇ ਵੀ ਜਿਹੜਾ ਸਾਡਾ ਟੈਕਸ ਦਾ ਪੈਸਾ ਗਾ ਉਹ ਲਿਜਾ ਕੇ ਕਿਉਂ ਯੂਪੀ ਨੂੰ ਦਿੱਤਾ ਜਾਂਦਾ ਗਾ। ਤੁਹਾਡਾ ਟੈਕਸ ਦਾ ਪੈਸਾ, ਤੁਹਾਡੇ ਟੈਕਸ ਦਾ ਜਿਹੜਾ ਜੇ ਅਗਰ 100 ਰੁਪਈਆ ਟੈਕਸ ਦਾ ਕੱਟਦਾ ਗਾ ਤਾਂ 63 ਪੈਸੇ ਪੰਜਾਬ ਨੂੰ ਮਿਲਦੇ ਨੇ, 63 ਰੁਪਈਏ ਪੰਜਾਬ ਨੂੰ ਮਿਲਦੇ ਨੇ। ਬਾਕੀ ਦੇ ਜਿਹੜੇ 37 ਪੈਸੇ ਨੇ, ਉਹ ਪੈਸੇ ਯੂਪੀ ਦੇ ਵਿੱਚ ਚਲੇ ਜਾਂਦੇ ਨੇ। ਹਿੰਦੀ ਬੈਲਟ ਦੇ ਵਿੱਚ ਸਾਰੇ ਸਟੇਟਾਂ ਦਾ ਚੱਕ ਚੱਕ ਕੇ ਪੈਸਾ ਹਿੰਦੀ ਬੈਲਟ ਦੇ ਵਿੱਚ ਲਾਇਆ ਜਾ ਰਿਹਾ। ਤੁਸੀਂ ਇਹੀ ਜਿਹੀ ਕਿਸੇ ਗੱਲ ਤੇ ਕਾਨਫਰੰਸ ਕਰੋ। ਤੁਸੀਂ ਕਾਨਫਰੰਸ ਕੋਈ ਪਾਏਦਾਰ ਮੁੱਦਾ ਤਾਂ ਹੋਵੇ। ਸੁਖਬੀਰ ਬਾਦਲ ਦਾ ਸੁੱਖ ਵੇਲਾ ਕੀ ਪਾਏਦਾਰ ਮੁੱਦਾ ਗਾ? ਕੁਛ ਵੀ ਨਹੀਂ। ਤੁਸੀਂ ਅੰਮ੍ਰਿਤਪਾਲ ਹੋਰਾਂ ਦੀ ਗੱਲ ਸੁਣੋ, ਤੁਸੀਂ ਕਿਸਾਨਾਂ ਦੀ ਗੱਲ ਸੁਣੋ, ਤੁਸੀਂ ਪਾਣੀਆਂ ਤੇ ਗੱਲ ਕਰੋ, ਤੁਸੀਂ ਟੈਕਸਾਂ ਤੇ ਗੱਲ ਕਰੋ। ਜਿਹੜੇ ਤੁਹਾਡੇ ਮੁੱਦੇ ਨੇ ਤੁਸੀਂ ਉਹਨਾਂ ਤੇ ਤਾਂ ਗੱਲ ਨਹੀਂ ਕਰਦੇ। ਦੋਸਤੋ, ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਕੋਈ ਮੁੱਦਾ ਹੈ ਵੀ ਕੋਈ ਸੁਖਬੀਰ ਬਾਦਲ ਦੇ ਸੁੱਖ ਵੇਲੇ ਤੇ ਪ੍ਰੈਸ ਕਾਨਫਰੰਸ ਕਰਨੀ? ਫਰਦਾਂ ਕੱਢੀ ਬੈਠੇ ਨੇ ਉੱਥੇ, ਫਰਦਾਂ ਦਿਖਾ ਰਹੇ ਨੇ, ਫਲਾਨੇ ਦਾ ਇੰਨਾ ਹਿੱਸਾ, ਧਮਕੇ ਦਾ ਇੰਨਾ ਹਿੱਸਾ, ਫਲਾਨੇ ਦਾ ਆਹ ਸ਼ੇਅਰ ਆ, ਫਲਾਨੇ ਦਾ ਆਹ ਸ਼ੇਅਰ ਆ। ਇਹਦਾ ਕੀ ਮਤਲਬ ਹੋਇਆ? ਤੁਸੀਂ ਇਹ ਮੁੱਦਾ ਤਾਂ ਕੋਈ ਪੰਜਾਬ ਦਾ ਹੈ ਨਹੀਂਗਾ। ਚਲੋ ਮੇਰੇ ਕਮੈਂਟ ਦੇ ਵਿੱਚ ਜ਼ਰੂਰ ਰਾਏ ਦਿਓ ਆਪਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।